aam aadmi party ਦੇ ਇੱਕ ਚੇਅਰਮੈਨ ਦੀ ਗੁੰਡਾਗਰਦੀ ਨੂੰ ਲੈ ਕੇ ਇੱਕ ਖਬਰ ਸਾਹਮਣੇ ਆਈ ਆ। ਜ਼ਿਲ੍ਹਾ fazilka ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਮਾਰਕੀਟ ਕਮੇਟੀ ਦੇ ਇੱਕ ਸੁਪਰਡੈਂਟ ਨੂੰ ਆਪਣੇ ਦਫ਼ਤਰ ਵਿੱਚ ਬੁਲਾ ਕੇ ਸਾਥੀਆਂ ਦੇ ਨਾਲ ਕੁੱਟਮਾਰ ਕੀਤੀ ਆ। ਉਹ ਸੁਪਰਡੈਂਟ ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ ਤੇ ਉਧਰ ਹੁਣ ਕਮੇਟੀ ਦੇ ਚੇਅਰਮੈਨ ਕਹਿ ਰਹੇ ਨੇ ਕਿ ਮੁਲਾਜ਼ਮ ਵੱਲੋਂ ਲਗਾਏ ਗਏ ਦੋਸ਼ ਝੂਠੇ ਤੇ ਬੇਬੁਨਿਆਦ ਨੇ। ਪੂਰੀ ਖਬਰ ਆ ਕਿ aam aadmi party ਦੇ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਨੂੰ ਕਮਰੇ 'ਚ ਬੰਦ ਕਰਕੇ ਕੁੱਟਿਆ। ਅਧਿਕਾਰੀ ਹਸਪਤਾਲ ਦੇ ਵਿੱਚ ਭਰਤੀ ਆ, ਹਸਪਤਾਲ ਵਿੱਚ ਪਹੁੰਚ ਕੇ ਇਨਸਾਫ ਦੀ ਮੰਗ ਕੀਤੀ। ਉਧਰ ਜ਼ਖਮੀ ਮੁਲਾਜ਼ਮ ਨੇ ਬਦਲੀ ਦੀ ਵੀ ਮੰਗ ਕੀਤੀ ਆ। ਉਹ ਕਹਿੰਦੇ ਕਿ ਸਾਨੂੰ ਪਤਾ ਕਿ aam aadmi party ਦੀ ਸਰਕਾਰ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣੀ। ਜਿਹੜਾ ਜ਼ਖਮੀ ਮੁਲਾਜ਼ਮ ਆ, ਉਹਨੇ ਕਿਹਾ ਕਿ ਮੇਰੀ ਬਦਲੀ ਕਰਵਾ ਦਿਓ, ਮੈਨੂੰ ਪਤਾ ਹੈ ਕਿ ਕਾਰਵਾਈ ਨਹੀਂ ਹੋਣੀ। ਇਸ ਪੀੜਤ ਨੇ ਰੋ ਰੋ ਕੇ ਮੀਡੀਆ ਨੂੰ ਦੱਸਿਆ ਕਿ ਉਹ ਮਾਰਕੀਟ ਕਮੇਟੀ ਅਰਨੀਵਾਲਾ ਵਿੱਚ ਬਤੌਰ ਸੁਪਰਵਾਈਜ਼ਰ ਕੰਮ ਕਰ ਰਿਹਾ। ਦਰਅਸਲ fazilka ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਮੰਡੀ ਅਰਨੀਵਾਲਾ ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ gaurav munda ਨੇ ਚੇਅਰਮੈਨ ਤੇ ਕਈ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਕਿ ਅਰਨੀਵਾਲਾ ਮਾਰਕੀਟ ਕਮੇਟੀ ਦੇ ਚੇਅਰਮੈਨ ਕੁਲਦੀਪ ਸਿੰਘ ਵੱਲੋਂ ਮੈਨੂੰ ਬੁਲਾਇਆ ਗਿਆ ਸੀ ਤੇ ਕਮਰੇ 'ਚ ਬੰਦ ਕਰਕੇ ਬੁਰੀ ਤਰ੍ਹਾਂ ਕੁੱਟਿਆ ਗਿਆ, ਡੰਡਿਆਂ ਨਾਲ ਵੀ ਉਸ ਨੂੰ ਕੁੱਟਿਆ ਮਾਰਿਆ ਗਿਆ, ਜਿਸ ਦੀ ਵਜ੍ਹਾ ਕਿ ਉਹ ਉਸ ਨੂੰ ਮੰਡੀ ਵਿੱਚ ਕਣਕ ਦੀ ਬੋਲੀ ਕਰਾਉਣ ਤੋਂ ਰੋਕ ਰਿਹਾ ਸੀ। ਉਸ ਨਾਲ ਮਾਰਕੁੱਟ ਕਰਨ ਤੋਂ ਬਾਅਦ ਉਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਵੱਲੋਂ ਕਾਰਵਾਈ ਕਰਵਾਉਣ ਦੀ ਬਜਾਏ ਖੁਦ ਦੀ ਹੀ ਬਦਲੀ ਕਰਾਉਣ ਦੀ ਮੰਗ ਕੀਤੀ ਹੈ। ਉਹਦਾ ਕਹਿਣਾ ਕਿ ਸਰਕਾਰ ਦੇ ਬੰਦੇ ਨੇ ਤੇ ਉਸ ਨੂੰ ਪਤਾ ਕਿ ਕਾਰਵਾਈ ਨਹੀਂ ਹੋਣੀ।
1:30 ਵਜੇ ਦੇ ਕਰੀਬ ਚੇਅਰਮੈਨ ਸਾਹਿਬ ਆਏ ਆ ਜੀ। ਉਹਨਾਂ ਨੇ ਆ ਕੇ ਮੈਨੂੰ ਕਮਰੇ 'ਚ ਬੰਦ ਕਰ ਲਿਆ। ਉਹਨਾਂ ਦੇ ਨਾਲ ਦੋ ਦੋਸਤ ਹੋਰ ਸੀਗੇ। ਉਹਨਾਂ ਨੇ ਗਰਦਨ ਤੋਂ ਫੜ ਕੇ ਮੈਨੂੰ ਡੰਡੇ ਨਾਲ ਕੁੱਟਿਆ ਜੀ, ਬੁਰੀ ਤਰ੍ਹਾਂ। ਡੰਡਾ ਸੀ ਉਹਨਾਂ ਕੋਲੇ, ਉਹ ਲੱਤਾਂ ਮਾਰੀਆਂ, ਮੁੱਕੇ ਮਾਰੇ, ਬਹੁਤ ਜ਼ਿਆਦਾ ਕੁੱਟਿਆ ਜੀ ਮੈਨੂੰ। ਵਜ੍ਹਾ ਜੀ ਅਸੀਂ ਬੋਲੀ ਕਰਾਣੇ ਪਏ ਜੀ ਯਾਰਡਾਂ ਦੀ ਜਾਂ ਮੰਡੀ ਦੀ, ਕਿਉਂ ਕਰਾਉਂਦੇ ਪਏ ਹੋ? ਇਸ ਸੰਬੰਧੀ ਮੈਨੂੰ ਨੋਟਿਸ ਵੀ ਕੱਢਿਆ ਜੀ ਲਿਖਤੀ। ਚੇਅਰਮੈਨ ਸਾਹਿਬ ਦੀ ਕੋਈ ਹੋ ਨਹੀਂ ਸਕਦੀ ਗੀ ਇੰਟਿਊਸ਼ਨ ਵੀ ਬੋਲੀ ਨਾ ਕਰੋ, ਪਰ ਲੇਕਿਨ ਫਿਰ ਵੀ ਮੈਨੂੰ ਨੋਟਿਸ ਕੱਢਿਆ ਗਿਆ ਤੇ 2 ਦਿਨਾਂ 'ਚ ਮੈਨੂੰ ਕਿਹਾ ਕਿ ਸਪਸ਼ਟੀਕਰਨ ਦਿਓ, ਕਿਉਂ ਤੁਸੀਂ ਬੋਲੀ ਕਰਾਈ। ਉਹਦੇ 'ਚ ਬਕਾਇਦਾ ਲਿਖਿਆ ਗਿਆ ਜੀ ਵੀ ਆਹ ਬੋਲੀ ਤੁਹਾਨੂੰ ਮਨਾ ਕੀਤੀ ਗਈ ਸੀ ਕਰਾਉਣ ਵਾਸਤੇ, ਤੁਸੀਂ ਕਿਉਂ ਕਰਾਈ ਹੈ ਬੋਲੀ? ਇੰਸਪੈਕਟਰ ਹੀ ਗਗਨ ਦੁਮੜਾ ਜੀ ਨੇ ਬੋਲੀ ਕਰਾਈ ਸੀ। ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਡੀਐਫਐਸਸੀ ਸਾਹਿਬ ਦੀ ਪ੍ਰਵਾਨਗੀ ਜੇ ਜਾਂ ਤਾਂ ਉਹ ਮਨਾ ਕਰਨ, ਅਦਰਵਾਈਜ਼ ਅਸੀਂ ਬੋਲੀ ਨਹੀਂ ਮਨਾ ਕਰ ਸਕਦੇ ਜੀ ਬੋਲੀ ਲਿਖਣ ਤੋਂ। ਉਹਨਾਂ ਨੇ ਬਕਾਇਦਾ ਸਾਰੀ ਬੋਲੀ ਲਿਖੀ ਹੈ ਜੀ। ਉਹ ਕਹਿੰਦੇ ਕਿ ਬੋਲੀ ਆਪਾਂ ਬੰਦ ਨਹੀਂ ਕਰ ਸਕਦੇ। ਮੈਂ ਚਲੋ ਚੇਅਰਮੈਨ ਸਾਹਿਬ ਨੇ ਕਿਹਾ ਜੀ, ਲੇਕਿਨ ਉਹ ਕਹਿੰਦੇ ਨਹੀਂ, ਕਹਿੰਦੇ ਆਪਾਂ ਨਹੀਂ ਕਰ ਸਕਦੇ ਕਿ ਬੋਲੀ ਵੀ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕਰਨਾਗਾ। ਚੇਅਰਮੈਨ ਸਾਹਿਬ ਲਗਾਤਾਰ ਪ੍ਰੈਸ਼ਰਾਈਜ਼ ਕਰ ਰਹੇ ਸੀ ਕਿ ਬੋਲੀ ਬੰਦ ਕੀਤੀ ਜਾਵੇ ਯਾਰਡਾਂ ਦੀ।
ਕਾਰਨ ਕੁਝ ਵੀ ਹੋ ਸਕਦਾ ਜੀ, ਜੋ ਉਹਨਾਂ ਦਾ ਕੋਈ ਨਿੱਜੀ ਵੀ ਹੋ ਸਕਦਾ ਹੈ ਜਾਂ ਕੋਈ ਹੋਰ ਵੀ ਐਨੇ ਆੜਤੀਆਂ ਦੀ ਬੋਲੀ ਬੰਦ ਕਰਨੀ, ਕੋਈ ਕੁਛ ਤਾਂ ਹੋਏਗਾ ਨਹੀਂ। ਮੈਨੂੰ ਇਸ ਸੰਬੰਧੀ ਨਹੀਂ ਪਤਾ, ਲੇਕਿਨ ਮੇਰੀ ਬਦਲੀ ਕਰ ਦਿਓ ਜੀ, ਮੇਰੀ ਬਦਲੀ ਕਰ ਦਿਓ ਜੀ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ ਜੀ। ਮੈਨੂੰ ਬਹੁਤ ਕੁੱਟਿਆ ਗਿਆ। ਮੈਂ ਕੀ ਕਸੂਰ ਕਰ ਲਿਆ ਵੀ ਮੈਂ ਜ਼ਿਮੀਂਦਾਰਾਂ ਦੀ ਫਸਲ ਵਿਕਾਈ ਆ? ਆਹ ਮੇਰਾ ਕਸੂਰ ਹੈ ਜੀ। ਚੇਅਰਮੈਨ ਸਾਹਿਬ aam aadmi party ਦੇ ਹੈ ਜੀ। ਮੈਂ ਜੀ ਆਪਦੀ ਬਦਲੀ ਕਰਾਉਣਾ ਚਾਹੁੰਦਾ ਜੀ, ਮੈਂ ਬਹੁਤ ਪਰੇਸ਼ਾਨ ਹੈਗਾ ਜੀ।
ਕਾਰਵਾਈ ਨਹੀਂ ਕਰਾਉਣੀ?
ਕਾਰਵਾਈ ਤਾਂ ਜੀ ਸਰਕਾਰ ਆਪਦੀ ਹੈ, ਉਹਨਾਂ ਦੀ ਸਰਕਾਰ ਜੇ ਕਰੇਗੀ ਤਾਂ ਕਰੇਗੀ ਕਾਰਵਾਈ। ਆਪਾਂ ਹੁਣ ਕੀ ਕਹਿ ਸਕਦੇ ਜੀ? ਆਪਣੀ ਤਾਂ ਇਹ ਹੈ ਬੇਨਤੀ ਵੀ ਜੇ ਕਿਤੇ ਕਰਨੀ ਹੈ ਜਾਂ ਸਾਨੂੰ ਬਦਲ ਦਿਓ ਜੀ, ਤੇ ਸਾਡੀ ਸਾਰੀ ਕਮੇਟੀ ਤਿਆਰ ਹੈ ਬਦਲੀ ਕਰਾਉਣ ਨੂੰ ਜੀ। ਅਸੀਂ ਸਾਰੇ ਪਰੇਸ਼ਾਨ ਹਾਂ।
ਉਧਰ ਅਰਨੀਵਾਲਾ ਪੁਲਿਸ ਵੀ ਮੌਕੇ ਤੇ ਪਹੁੰਚੀ ਆ। ਥਾਣਾ ਅਰਨੀਵਾਲਾ ਦੇ SHO ਅੰਗਰੇਜ਼ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਵਿੱਚ ਜ਼ਖਮੀ ਦੇ ਬਿਆਨ ਦੇ ਜਾਂਚ ਕਰਨ ਤੋਂ ਬਾਅਦ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਸੂਰਵਾਰ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾ ਰਿਹਾ ਹੈ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ, ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਿਆ, ਤੇ ਇਹਨਾਂ ਦਾ ਕੋਈ ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ, ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ। ਤੇ ਅਸੀਂ ਇਹਦਾ MLR ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹ ਅੱਗੇ ਜੋ ਤਫਤੀਸ਼ ਚ ਆਏ, ਜੋ ਬਿਆਨ ਲਿਖਾਏਗਾ, ਉਸ ਮੁਤਾਬਕ ਵੀ ਤਫਤੀਸ਼ ਕੀਤੀ ਜਾਏਗੀ। ਹਾਂਜੀ, ਇਹਨਾਂ ਨੇ ਇਹੀ ਦੱਸਿਆ ਵੀ ਮੈਨੂੰ ਬੁਲਾਇਆ ਸੀ ਉਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ MLR ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।
ਉਧਰ ਅਰਨੀਵਾਲਾ ਮਾਰਕੀਟ ਕਮੇਟੀ ਦੇ ਚੇਅਰਮੈਨ ਕੁਲਦੀਪ ਸਿੰਘ ਹੋਣਾ ਨੇ ਕਿਹਾ ਕਿ ਉਹਨਾਂ ਤੇ ਜਿਹੜੇ ਦੋਸ਼ ਲਗਾਏ ਗਏ ਨੇ ਉਹ ਝੂਠੇ ਤੇ ਬੇਬੁਨਿਆਦ ਨੇ, ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ। ਅਸਲ ਦੇ ਵਿੱਚ ਜਿਹੜਾ ਸੁਪਰਵਾਈਜ਼ਰ ਆ ਉਹ ਕੰਮਚੋਰ ਆ ਤੇ ਹੁਣ ਝੂਠੇ ਇਲਜ਼ਾਮ ਲਗਾ ਰਿਹਾ।
ਮੈਂ market committee chairman Kuldeep Singh Sandhu Arniwala ਤੋਂ, ਜੋ ਕਿ ਮੈਂ ਪਿਛਲੇ ਇੱਕ ਅੱਧੇ ਘੰਟੇ ਤੋਂ ਦੇਖਿਆ ਸੋਸ਼ਲ ਮੀਡੀਆ ਤੇ ਇੱਕ ਮੇਰੇ ਖਿਲਾਫ ਇੱਕ ਮੰਡੀ ਸੁਪਰਵਾਈਜ਼ਰ ਜੋ ਕਿ ਬਿਆਨਬਾਜ਼ੀ ਕਰ ਰਿਹਾ ਤੇ ਮੇਰੇ ਤੇ ਕੁੱਟਮਾਰ ਦੇ ਇਲਜ਼ਾਮ ਲਾ ਰਿਹਾ ਹੈ। ਮੈਂ ਇਸ ਗੱਲ ਨੂੰ ਬਿਲਕੁਲ ਸਿਰੇ ਤੋਂ ਨਕਾਰਦਾ ਕਿ ਮੈਂ ਅੱਜ ਇੱਥੇ ਹਾਜ਼ਰ ਦਫ਼ਤਰ ਦੇ ਵਿੱਚ ਹਾਜ਼ਰ ਨਹੀਂ ਸੀ, ਜਿਸ ਕਾਰਨ ਕਿ ਮੇਰੇ ਤੇ ਝੂਠੇ ਇਲਜ਼ਾਮ ਲਗਾ ਰਿਹਾ ਹੈ। ਇਹ ਜਿਹੜਾ ਮੰਡੀ ਸੁਪਰਵਾਈਜ਼ਰ ਹੈ, ਇਹ ਪਹਿਲਾਂ ਤੋਂ ਹੀ ਬਹੁਤ ਕੰਮਚੋਰ ਹੈ। ਪਿਛਲੇ ਦਿਨੀ ਇਹਨੂੰ ਇੱਕ ਲਾਪਰਵਾਹੀ ਵਰਤਣ ਕਾਰਨ ਇੱਕ ਨੋਟਿਸ ਦਫ਼ਤਰ ਵਿੱਚੋਂ ਦਿੱਤਾ ਗਿਆ ਸੀ ਇਹਨੂੰ, ਜਿਸ ਵਿੱਚ ਜਿਸ ਦੀ ਵਿਭਾਗੀ ਕਾਰਵਾਈ ਤੋਂ ਡਰਦਾ ਹੀ ਮੇਰੇ ਤੇ ਇਲਜ਼ਾਮ ਲਗਾ ਰਿਹਾ ਹੈ। ਮੈਂ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਾ ਹੋਇਆ ਆਦਮੀ ਹਾਂ। ਮੈਂ ਇਹੋ ਜਿਹਾ ਕੰਮ ਕਦੇ ਨਹੀਂ ਕੀਤਾ, ਨਾ ਹੀ ਕਰਦਾ ਹਾਂ, ਪਰ ਮੈਂ ਇਸ ਦੇ ਸਾਰੇ ਹੀ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦਾ ਹਾਂ ਕਿ ਮੇਰੇ ਤੇ ਨਜਾਇਜ਼ ਇੱਕ ਇਲਜ਼ਾਮ ਲਗਾ ਰਿਹਾ।
ਅਸਲ ਦੇ ਵਿੱਚ ਫਾਜ਼ਿਲਕਾ ਦੀ ਅਰਨੀਵਾਲਾ ਮਾਰਕੀਟ ਕਮੇਟੀ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਮਾਰਕੀਟ ਕਮੇਟੀ ਦੇ ਚੇਅਰਮੈਨ ਕੁਲਦੀਪ ਸਿੰਘ ਉੱਤੇ ਸੁਪਰਵਾਈਜ਼ਰ ਨੂੰ ਕੁੱਟਣ ਮਾਰਨ ਦੇ ਗੰਭੀਰ ਦੋਸ਼ ਲੱਗੇ ਨੇ। ਪੀੜਤ ਸੁਪਰਵਾਈਜ਼ਰ ਨੂੰ ਇਲਾਜ ਦੇ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਘਟਨਾ ਦੀ ਜਾਣਕਾਰੀ ਮਿਲਦੇ ਹੀ ਹੋਰਨਾਂ ਮਾਰਕੀਟ ਕਮੇਟੀਆਂ ਦੇ ਅਧਿਕਾਰੀ ਅਤੇ ਖਰੀਦ ਏਜੰਸੀਆਂ ਦੇ ਇੰਸਪੈਕਟਰ ਵੀ ਹਸਪਤਾਲ ਦੇ ਵਿੱਚ ਪਹੁੰਚ ਗਏ ਨੇ।
ਪੀੜਤ ਸੁਪਰਵਾਈਜ਼ਰ ਗੌਰਵ ਮੋਂਗਾ ਨੇ ਦੱਸਿਆ ਕਿ ਚੇਅਰਮੈਨ ਨੇ ਉਹਨਾਂ ਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ ਤੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਹਦੀ ਡੰਡਿਆਂ ਦੇ ਨਾਲ ਕੁੱਟਮਾਰ ਕੀਤੀ ਆ। ਗੌਰਵ ਦੇ ਅਨੁਸਾਰ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਚੇਅਰਮੈਨ ਦੁਆਰਾ ਨੋਟਿਸ ਦਿੱਤੇ ਗਏ ਸੀ। ਮੁੱਖ ਵਿਵਾਦ ਦੱਸਿਆ ਜਾ ਰਿਹਾ ਕਿ ਮੰਡੀ ਦੇ ਵਿੱਚ ਕਣਕ ਦੀ ਬੋਲੀ ਕਰਵਾਉਣਾ ਸੀ, ਜਿਸ ਦਾ ਚੇਅਰਮੈਨ ਵਿਰੋਧ ਕਰ ਰਿਹਾ ਸੀ। ਗੌਰਵ ਮੋਂਗਾ ਨੇ ਦੱਸਿਆ ਕਿ ਉਹ ਆਪਣਾ ਤਬਾਦਲਾ ਚਾਹੁੰਦੇ ਨੇ, ਕਿਉਂਕਿ ਉਸ ਜਿਹੜਾ ਮਾਮਲਾ ਸਰਕਾਰ ਨਾਲ ਜੁੜਿਆ, ਚੇਅਰਮੈਨ ਜੋ ਸਰਕਾਰ ਵੱਲੋਂ ਲਗਾਇਆ ਗਿਆ, ਇਸ ਕਰਕੇ ਉਹਨੂੰ ਨਿਆਂ ਮਿਲਣ ਦੀ ਕੋਈ ਉਮੀਦ ਨਹੀਂ। ਉਹਨਾਂ ਦਾ ਕਹਿਣਾ ਕਿ ਮੰਡੀ ਵਿੱਚ ਕਣਕ ਦੀ ਬੋਲੀ ਰੁਕਵਾਈ ਜਾ ਰਹੀ ਸੀ, ਜਿਸ ਦੇ ਚੱਲਦਿਆਂ ਹੀ ਉਸ ਦੇ ਨਾਲ ਮਾਰਕੁੱਟ ਕੀਤੀ ਗਈ ਹੈ। ਹਸਪਤਾਲ ਦੇ ਡਾਕਟਰ ਨਿਖਲ ਨੇ ਦੱਸਿਆ ਕਿ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਪੀੜਤ ਦੇ ਐਕਸਰੇ ਤੋਂ ਬਾਅਦ ਹੀ ਜਿਹੜੀਆਂ ਸੱਟਾਂ ਦੇ ਬਾਰੇ ਪਤਾ ਲੱਗੂਗਾ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੈਡੀਕਲ ਟੀਮ ਪੂਰੀ ਸਾਵਧਾਨੀ ਵਰਤ ਰਹੀ ਹੈ। ਉਧਰ ਥਾਣਾ ਅਰਨੀਵਾਲਾ ਦੇ SHO ਅੰਗਰੇਜ਼ ਕੁਮਾਰ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਸੁਪਰਵਾਈਜ਼ਰ ਦੀ ਕੁੱਟਮਾਰ ਨੂੰ ਲੈ ਕੇ ਉਹਨਾਂ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ। ਉਹਨਾਂ ਨੇ ਭਰੋਸਾ ਦਿੱਤਾ ਕਿ ਪੀੜਤ ਗੌਰਮੰਗਾ ਦੇ ਬਿਆਨ ਦੇ ਆਧਾਰ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ aam aadmi party ਦੇ ਜਿਹੜੇ ਲੋਕ ਕਹਿੰਦੇ ਕਿ ਅਸੀਂ ਆਮ ਘਰਾਂ ਦੇ ਹਾਂ, ਸਾਨੂੰ ਮੌਕਾ ਦਿੱਤਾ, ਤੇ ਉਹ ਹੁਣ ਕਿਵੇਂ ਗੁੰਡਾਗਰਦੀ ਤੇ ਉਤਰ ਆਏ ਨੇ? ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਨੂੰ ਹੀ ਬੁਰੀ ਤਰ੍ਹਾਂ ਕੁੱਟਿਆ ਗਿਆ, ਇਹ ਦੋਸ਼ ਲੱਗੇ ਨੇ। ਹਾਲਾਂਕਿ ਚੇਅਰਮੈਨ ਵੱਲੋਂ ਇਹ ਦੋਸ਼ ਨਕਾਰੇ ਗਏ ਨੇ, ਪਰ ਉਧਰ ਦੱਸਿਆ ਜਾ ਰਿਹਾ ਕਿ ਮਾਮਲਾ ਵੀ ਦਰਜ ਹੋ ਚੁੱਕਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।